ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। APNA PUNJAB ਤੇ ਸਾਡਾ ਸਾਰੇ ਕਸਟਮਰਾਂ ਦਾ ਸਵਾਗਤ ਹੈ ਜੀ। ਹੋਰ ਸਾਰੇ ਕਿਵੇਂ ਹੋ? ਆਪਣੇ ਚੈਨਲ ਨੂੰ ਜੀ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ। ਆਪਾਂ ਚਾਹੁੰਦੇ ਜੀ ਆਪਣਾ ਚੈਨਲ ਗਰੋ ਕਰੇ, ਕਿ ਆਪਣਾ ਚੈਨਲ ਵੀ ਦੂਜੇ ਯੂਟਿਊਬਰਾਂ ਵਾਂਗੂ ਗਰੋ ਕਰੇ, ਸਾਈਨ ਕਰੇ, ਆਪਾਂ ਚਾਹੁੰਦੇ ਹਾਂ ਜੀ। ਅਤੇ ਅੱਜ ਆਪਾਂ ਲੈ ਕੇ ਆਏ ਨਵੇਂ ਕੱਪੜੇ ਜੀ। ਮੰਮੀ ਥੋੜ੍ਹੇ ਬਿਮਾਰ ਹੋਏ ਪਏ ਤਾਂ ਕਰਕੇ ਬੋਲਦੇ ਨਹੀਂ, ਮੈਂ ਵੀਡੀਓ ਬਣਾ ਰਿਹਾ ਅੱਜ।
ਗੰਗਾ ਬ੍ਰਾਂਡ ਦੇ।
ਇਹ ਜਿਹੜੇ ਆਪਣੇ ਕੱਪੜੇ ਜੀ ਗੰਗਾ ਬ੍ਰਾਂਡ ਦੇ ਜੀ, ਇਹ ਖਰਾਬ ਨਹੀਂ ਹੁੰਦੇ।
ਖਰਾਬ ਨਹੀਂ ਹੁੰਦੇ।
ਘੱਟੋ ਘੱਟ ਲਗਾਤਾਰ ਅਸੀਂ ਇਹ 10-15 ਵਾਰੀ ਲਿਆ ਲਿਆ ਵੇਚੀ ਜਾਂਦੇ ਜੀ, ਅਤੇ ਲਗਾਤਾਰ ਲਈ ਨੇ ਕਸਟਮਰ ਲਗਾਤਾਰ ਮੰਗੀ ਤੁਰੇ ਜਾਂਦੇ, ਕਿਉਂਕਿ ਇਹਦਾ ਰਿਸਪੋਂਸ ਬਹੁਤ ਹੀ ਜ਼ਿਆਦਾ ਬੈਸਟ ਹੈ ਜੀ।
ਸੂਟ ਦੀ ਕੀਮਤ ਹੈ 440।
440 ਸੂਟ ਦੀ ਕੀਮਤ ਹੈ ਜੀ ਅਤੇ 50 ਰੁਪਏ ਡਿਲੀਵਰੀ ਚਾਰਜ ਹੈ ਜੇ ਕਿਸੇ ਨੇ ਘਰੇ ਮੰਗਵਾਉਣਾ ਹੋਵੇ।
ਤੇ ਸਾਡਾ ਪਤਾ ਜੀ?
ਆਪਣਾ ਪਤਾ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸਮੇਸ਼ ਨਗਰ, ਗਲੀ ਨੰਬਰ 2, amnclothehause। Customer ਜੀ, ਜੇ ਤੁਸੀਂ ਆਪਣੇ ਕੋਲੇ ਜੇ ਕੋਈ ਦੂਰ ਦਾ ਕਸਟਮਰ ਆ, ਜੇ ਉਹਨਾਂ ਨੇ ਆਪਣੇ ਘਰੇ ਆਉਣਾ ਤਾਂ ਪਲੀਜ਼ ਇੱਕ ਦਿਨ ਪਹਿਲਾਂ ਫੋਨ ਕਰਕੇ ਜ਼ਰੂਰ ਕਨਫਰਮ ਕਰ ਲਿਆ ਕਰੋ ਜੀ, ਜਾਂ ਫਿਰ ਇੱਕ ਸੁਬਾਹ ਕਨਫਰਮ ਕਰ ਲਿਆ ਕਰੋ ਤੁਸੀਂ ਘਰੇ ਹੈਗੇ ਕਿ ਹੈ ਨਹੀਂ ਜੀ। ਸੋ ਆਪਣਾ ਦੂਜਾ ਕਲਰ ਦੇਖ ਲਓ ਜੀ।
ਇਹ ਸਾਰੇ 440 ਵਾਲੇ ਚੱਲਣਗੇ।
ਇਹ 440 ਵਾਲੇ ਜੀ, ਉਧਰ ਪੀਚ ਨਾਲ ਉਹਦੀ ਸਲਵਾਰ ਵੀ ਪੀਚ ਸੀਗੀ। ਆਹ ਦੇਖ ਲਓ,
ਇਹ ਪੂਰੇ ਕੱਦ ਕਾਠ ਦੇ ਬਣਨਗੇ ਵੀਰੇ।
ਗੰਗਾ ਬ੍ਰਾਂਡ ਹੈ, ਕੋਈ ਮਾੜਾ ਮੋਟਾ ਬ੍ਰਾਂਡ ਨਹੀਂ ਹੈਗਾ। ਦੇਖੋ ਹੁਣ ਕਹਿੰਦੇ ਹੋਣਗੇ ਕਿ ਉਹ ਨੋਰਮਲ ਆ, ਗੰਗਾ ਬ੍ਰਾਂਡ ਦੇ ਜੀ ਇਹ।
ਇਹ ਤੁਸੀਂ 46, 47, 47.5 ਤੱਕ ਇਹਨੂੰ ਤਿਆਰ ਕਰ ਸਕਦੇ ਹੋ।
ਅਤੇ ਇਹ ਰੇਟ 'ਤੇ ਤੁਹਾਨੂੰ ਇਹ ਸੂਟ ਤੁਹਾਨੂੰ ਮਿਲਦਾ ਵੀ ਨਹੀਂ ਜੀ ਗੰਗਾ ਬ੍ਰਾਂਡ ਦਾ।
ਇਹਦੇ ਵਿੱਚ ਦੇਖੋ ਤੁਸੀਂ ਕਿੰਨੇ ਸੂਟ ਆਏ ਆ। ਕੁਛ ਤਾਂ ਅੱਜ ਇਹ ਵੀਡੀਓ 'ਚ ਪਾਉਣ ਤੋਂ ਪਹਿਲਾਂ ਆਪਣੇ ਲੈ ਵੀ ਗਏ ਕਸਟਮਰ, ਕਿਉਂਕਿ ਜਿਨ੍ਹਾਂ ਨੇ ਚੀਜ਼ ਪਹਿਲਾਂ ਲਈ ਆ ਉਹ ਨਹੀਂ ਛੱਡਦੇ। ਇਹ ਪੂਰਾ ਮਲਾਈ ਵਰਗਾ ਕੱਪੜਾ ਜੀ, 100% ਕਾਟਨ ਹੈ ਵੀਰੇ।
ਤੁਹਾਨੂੰ ਦੱਸੀ ਇਹਨਾਂ ਨੇ ਇੱਕ ਵਾਰੀ ਮੰਗਵਾ ਲਿਆ ਸੀ, ਵਾਰ-ਵਾਰ ਮੰਗਵਾਉਂਗੇ ਇਹ ਚੀਜ਼।
ਇਹ ਆਪਣੇ ਕੋਲੇ ਬਹੁਤ ਸਟਾਕ ਹੈ।
ਇਹ ਜ਼ਿਆਦਾ ਲੈ ਕੇ ਆਉਂਦੇ, ਕੋਈ ਸੋਹਣਾ ਕਲਰ ਲੱਗਿਆ ਆ ਵੀ ਆਪਾਂ ਦੁਬਾਰਾ ਲਿਆਤਾ ਜੀ।
ਹਾਂਜੀ, ਇਹ ਬਹੁਤ ਸੋਹਣੀਆਂ ਚੀਜ਼ਾਂ ਵੀਰੇ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਬਹੁਤ ਸੋਹਣੀਆਂ ਚੀਜ਼ਾਂ ਜੀ।
ਤੁਹਾਡਾ ਕਸਟਮਰ ਜੀ ਤੁਸੀਂ ਇੰਨਾ ਪਿਆਰ ਕਰਦੇ ਹੋ ਤਾਂ ਹੀ ਆਪਾਂ ਵੱਧ ਤੋਂ ਵੱਧ ਤੁਹਾਡੇ ਲਈ ਸੋਹਣਾ ਤੋਂ ਸੋਹਣਾ ਕੱਪੜਾ ਲੈ ਕੇ ਆਉਂਦੇ ਹਾਂ ਜੀ ਅਤੇ ਘੱਟ ਰੇਟ 'ਤੇ ਰੱਖਦੇ ਹਾਂ ਜੀ।
ਆਹ ਵੀ ਬਹੁਤ ਇਹ ਹੈ ਜੀ ਗੰਗਾ ਬ੍ਰਾਂਡ ਦੇ, ਪੂਰੇ ਵਧੀਆ ਖੁੱਲੇ ਡੁੱਲੇ ਬਣਦੇ ਆ, ਫੁੱਲ ਕਾਟਨ ਇਹ 'ਚ ਕੁਛ ਵੀ ਧਾਗਾ ਮਿਕਸ ਨਹੀਂ ਹੈਗਾ ਗਾ।
ਜਿਵੇਂ ਹੁਣ ਜਿਹੜੀ ਗਰਮੀ ਵਧਣ ਵਾਲੀ ਹੈ ਜੀ, ਅੱਜ ਟੈਂਪਰੇਚਰ 44 ਡਿਗਰੀ ਹੈ ਜੀ ਅਤੇ ਅਗਲੇ ਹਫ਼ਤੇ 48 ਡਿਗਰੀ ਹੋਣ ਦੀ ਸੰਭਾਵਨਾ ਹੈਗੀ ਹੈ ਜੀ, ਅਤੇ ਉਹਨਾਂ ਵਾਸਤੇ ਇਹ ਚੀਜ਼ ਬੈਸਟ ਹੈ ਜੀ, ਕਿਉਂਕਿ ਹਲਕਾ ਕੱਪੜਾ ਇਹ।
ਪਿਓਰ ਕਾਟਨ ਜੀ।
ਏਸੀ ਵੀ ਸਮਝ ਲਓ ਦਮ ਤੋੜਨ ਲੱਗ ਜਾਣਗੇ, ਇੰਨੀ ਗਰਮੀ ਪੈਣੀ ਹੈ ਜੀ ਅਗਲੇ ਹਫ਼ਤੇ।
ਕਿਉਂ ਡਰਾਈ ਜਾਂਦਾ ਮੈਨੂੰ ਗਰਮੀ ਤੋਂ? ਮੈਂ ਤਾਂ ਗਰਮੀ ਤੋਂ ਵੀ ਬੜੀ ਡਰਦੀ ਹਾਂ ਵਿਚਾਰੀ। ਆਹ ਵੀ ਉਹਦੇ ਨਾਲ ਦਾ ਹੀ ਹੈ ਜੀ, ਤੁਹਾਨੂੰ ਦਿਖਾਇਆ।
ਸਾਡਾ ਡਰਾਉਣਾ ਸੁਭਾਅ ਮਿੱਠੇ ਮੇ ਦਿਲ ਤੇ ਨਾਲ ਆ।
ਇਹ ਆਹ ਦੇਖੋ ਜੀ,
ਇਹਨਾਂ ਦੀ ਸਲਵਾਰ ਦੇਖੋ ਕਿੰਨੀ ਘੈਂਟ ਹੈ ਜੀ।
ਇਹ ਵੀ ਦੋ ਆ ਹਨਾ?
ਹਾਂਜੀ।
ਦੋ।
ਇਹ ਵਾਹਵਾ ਨੇ ਵੀਰੇ ਸੂਟ, ਬੇਫਿਕਰ ਹੋ ਕੇ ਮੰਗਵਾ ਲਿਓ। 440 ਦਾ ਸੂਟ ਆ ਵੀਰੇ, ਗੰਗਾ ਬ੍ਰਾਂਡ ਦਾ, ਖਰਾਬ ਖਰੂਬ ਕੁਛ ਵੀ ਨਹੀਂ ਹੁੰਦਾ ਇਹਨੂੰ, ਬੇਫਿਕਰ ਹੋ ਕੇ ਹੰਡਾਇਓ ਇਹਨੂੰ।
ਤੁਹਾਨੂੰ ਦੱਸੀ ਇਹਨਾਂ ਨੇ ਤਾਂ ਜੀ ਕਿੰਨੇ ਵਾਰੀ ਲਿਆ ਕੇ ਵੇਚਤਾ, 1% ਕੰਪਲੇਂਟ ਨਹੀਂ ਆਈ।
ਇੱਕ ਆਹ ਪਿਆ ਜੀ, ਆਹ ਸਲਵਾਰ ਹੈ।
ਪਿਆ ਨਹੀਂ ਜੀ, ਲੈ ਕੇ ਆਂਦਾ।
ਆਹ ਕੁੜਤੀ, ਆਹ ਚੁੰਨੀ ਹੈ ਵੀਰੇ।
ਇਹ ਚੁੰਨੀ ਚ ਆ ਗਿਆ।
ਹਾਂ, ਇਹ ਵੀ ਇੰਨੇ ਦੀ ਲੱਗੂ 440 ਦਾ।
ਅੱਛਾ ਵੀਰ, ਚੁੰਨੀ।
ਆਹ ਕੀ ਹੈ ਬਈ ਇੱਥੇ, ਕੀ ਇਹਦੀ ਬੂਹਾ ਕਰੜਾ ਜਿਹਾ ਕਿ ਖਰਾਬ ਹੋ ਗਿਆ?
ਡਿਫੈਕਟਡ ਪੀਸ ਹੈ।
ਅੱਛਾ, ਇਹ ਵੀਰੇ ਮਾੜਾ ਜਿਹਾ ਇੱਥੋਂ ਡਿਫੈਕਟਡ ਆ ਤੇ ਡਿਫੈਕਟ ਨਿਕਲ ਵੀ ਸਕਦਾ, ਮੈਂ ਤੁਹਾਨੂੰ ਦੱਸਦੀ ਹਾਂ ਖੋਲ ਕੇ।
ਬਸ ਆ ਸੀ।
ਕਿੱਧਰ ਗਿਆ? ਹਾਂ, ਇਹ ਡਿਫੈਕਟਡ ਪੀਸ ਹੈ ਜੀ, ਕੰਨੀ ਤੇ ਹੈ। ਜੇ ਤੁਸੀਂ ਕਮੀਜ਼ ਬਣਾਓਗੇ ਤਾਂ ਇਹ ਸਾਈਡ ਤੇ ਨਿਕਲ ਜੂਗਾ ਜੀ। ਆਹ ਦੇਖੋ, ਉਹੀ ਅਸੀਂ ਕੋਈ ਤੁਹਾਨੂੰ 2 ਰੁਪਈਏ ਰਿਆਇਤ ਨਾਲ ਲਾ ਦਾਂਗੇ। ਆਹ ਦੇਖੋ, ਆ ਗਿਆ ਡਿਫੈਕਟ, ਮਾੜਾ ਜਿਹਾ ਹੀ ਹੈ ਇਹ, ਇੱਥੇ ਧਾਗੇ ਛੱਡੇ ਹੋਏ ਆ। ਇਹ ਆਹ ਦੇਖੋ, ਜਿਵੇਂ ਮੇਰਾ ਘੇਰਾ 22-23 ਇੰਚ ਤਿਆਰ ਹੈ, ਇੱਥੋਂ ਲੈ ਕੇ ਇੰਨਾ ਆ ਪਿਆ ਇਹ ਕੰਨੀ ਥਾਂ ਇੱਥੇ ਤੱਕ ਆ ਗਿਆ ਤੇ ਮੇਰਾ ਘੇਰਾ 23 ਇੰਚ ਇੱਥੇ ਤੱਕ ਬਣ ਜੂ ਇਹ।
ਉਹੀ ਹੁਣ ਇੱਥੇ
ਜਿਹੋ ਜਿਹਾ ਡਿਫੈਕਟ ਆ ਉਹ ਜਿਹਾ ਤੁਸੀਂ ਸਾਡੇ ਨਾਲ ਗੱਲ ਕਰ ਲਿਓ, ਅਸੀਂ ਤੁਹਾਨੂੰ ਘੱਟ ਦਾ ਲਾ ਦਾਂਗੇ, ਪਰ ਅਸੀਂ ਕਿਸੇ ਨੂੰ ਬੇਈਮਾਨੀ ਨਾਲ ਚੀਜ਼ ਨਹੀਂ ਭੇਜਦੇ। ਸਾਨੂੰ ਪਤਾ ਲੱਗ ਗਿਆ ਨਾ ਵੀ ਜੇ ਡਿਫੈਕਟ ਆ ਤੇ ਫਿਰ ਨਹੀਂ ਦਿੰਦੇ।
ਤੁਹਾਡਾ ਤਾਂ ਹੀ ਬਣਦਾ ਮਤਲਬ ਖਿੱਚ ਧੂ ਕੇ ਇਹ ਮਤਲਬ 26 27 ਤੇ ਹੈ ਨਾ ਇਹ?
ਹਾਂ,
26 27 ਤੇ ਉਹ ਆਊਗਾ।
ਉਹ ਇਹਦਾ ਰੇਟ 450 ਸੀਗਾ ਤੇ ਹੁਣ ਇਹ ਡਿਫੈਕਟਡ ਹੋ ਗਿਆ, ਹੁਣ ਅਸੀਂ ਸਿਰਫ ਇਹ 300 'ਚ ਦੇਵਾਂਗੇ ਸੁਧੇ ਚੁੰਨੀ।
ਡਿਫੈਕਟਡ ਇੱਕ ਨਿੱਕੀ ਝਿਰਖੀ ਆ ਸਿੱਧੂ ਤਾਂ 150 ਫਟਕਾ।
ਫਿਰ ਕੀ ਕਰਗੇ, ਝਿਰਖੀ ਵਾਲਾ ਝਿਰਖੀ ਵਾਲਾ ਹੀ ਹੈ। ਆਹ ਬਲੈਕ ਸੂਟ ਇੱਕ ਹੈ ਜੀ।
ਚਲੋ ਕੋਈ ਨਹੀਂ, ਫੇਰ ਕਿਆ ਆਪਣੇ ਨੇ ਇੱਕ ਕਸਟਮਰ ਨੂੰ ਜਵਾਬ ਵੀ ਗਿਆ ਘੱਟ ਰੇਟ 'ਚ।
ਆਹ ਦੇਖੋ।
ਆ ਬਲੈਕ ਆ ਜੀ, ਇਹ ਇੱਕ ਇੱਕ ਹੀ ਮਿਲਿਆ ਜੀ।
ਹਾਂ, ਪੂਰੇ ਕੱਦ ਕਾਠ ਵਾਲੇ ਦਾ ਬਣੂਗਾ, ਫਿਕਰ ਨਾ ਕਰਿਓ। ਆਹ ਲੜੀਆਂ ਜਿਹੀਆਂ ਲੱਗ
ਆਹ ਦੇਖੋ ਨਾ ਬਲੈਕ ਧਰੀਆਂ ਵਾਲੀ।
ਤਾਂ ਹਾਂ ਵੀ ਬਾਈ, ਤਾਂ ਨਾਲ ਦੀ ਨਾਲ ਮਰੀ ਜਾਂਦੀ ਆ, ਫਿਰ ਦੀਪੂ ਉਲਝ ਜਾਂਦਾ। ਤੇ ਇੱਕ ਸੂਟ ਆ ਪਿਆ ਵੀਰੇ ਆਪਣੇ ਕੋਲੇ, ਕਿਸੇ ਭੈਣ ਭਰਾ ਨੇ ਮੰਗਵਾਉਣਾ ਹੋਵੇ। ਦੇਖੋ, ਆਹ ਇਹਦੀ ਬਾਟਮ ਹੈ।
ਮਸਟਰਡ ਆ ਕਿ ਕਿਹੜਾ?
ਇਹ ਵੀ ਹੋਰ ਹੀ ਆ, ਮਸਟਰਡ ਮਿੱਟੀ ਰੰਗਾ ਜਿਹਾ। ਬਹੁਤ ਸੋਹਣੀ ਚੀਜ਼ ਹੈ ਵੀਰੇ, ਜੇ ਕਿਸੇ ਭੈਣ ਭਰਾ ਨੇ ਮੰਗਵਾਉਣਾ ਹੋਵੇ। ਪਲੀਜ਼ ਸਾਡੇ ਕੱਪੜਿਆਂ ਵਾਲੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅਸੀਂ ਬਹੁਤ ਸਫਾਈ ਨਾਲ ਕੰਮ ਕਰਦੇ ਹਾਂ, ਇੱਕ ਨੰਬਰ 'ਚ ਕੰਮ ਕਰਦੇ ਹਾਂ, ਅਸੀਂ ਕਿਸੇ ਨਾਲ ਕੋਈ ਧਰੂ ਧੋਖਾ ਨਹੀਂ ਕਰਦੇ। ਪਲੀਜ਼ ਸਾਡੀ ਹੈਲਪ ਕਰੋ ਵੱਧ ਤੋਂ ਵੱਧ।
ਜਿਹੜੇ ਆਪਣੇ ਪੁਰਾਣੇ ਕਸਟਮਰ ਉਹਨਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ ਪੈਂਦੀ ਜੀ।
ਆਹ ਦੁਬਾਰੇ ਆ ਗਏ ਜੀ, ਆਹ ਦੁਬਾਰੇ ਆ ਗਿਆ ਜੀ।
ਆਹ ਦੁਬਾਰੇ ਥਾਣਾ ਆ।
ਕੈਮਰਿਕ ਇਹਦੇ ਬਾਰਡਰ ਆ ਵੀਰੇ, ਇਹ ਕੱਟ ਕੇ ਬਾਰਡਰ ਤੁਸੀਂ ਪੌਂਚਿਆਂ ਤੇ, ਬਾਹਾਂ ਤੇ, ਘੇਰੇ ਤੇ ਕਿਤੇ ਮਰਜ਼ੀ ਲਾ ਸਕਦੇ ਹੋ। ਆਹ ਚੱਕੋ ਜੀ।
ਕੱਪੜਾ ਜੀ ਜਿਹੜੇ ਆਪਾਂ ਪਹਿਲੇ ਪਿਛਲਾ ਮਾਲ ਵੇਚਿਆ ਜੀ, ਕਸਟਮਰ ਦਾ ਜਿੰਨਾ ਉਹਦੇ ਉਨਾ ਤਗੜਾ ਰਿਸਪੌਂਸ ਰਿਹਾ ਜੀ ਇਹ 'ਚ।
ਪਿਛਲਾ ਕੱਪੜਾ ਨਾ ਸਾਡਾ ਲੋਕਾਂ ਨੇ ਵਾਰੀ ਵਾਰੀ ਮੰਗਿਆ ਤੇ ਰਿਹਾ ਨਹੀਂ। ਇਹ ਆ ਗਿਆ ਜੀ ਆਪਣੇ ਕੋਲ ਸਕਿਨ ਦਾ,
ਸਾਡਾ ਇਹ ਆਪਣਾ ਜੀ ਇਹ ਕੰਮ ਨਹੀਂ ਹੈਗਾ ਆਪਾਂ ਇੱਕ ਵਾਰੀ ਕੱਪੜਾ ਵੇਚਤਾ ਅਤੇ ਆਪਾਂ ਇਹ ਤੋਂ ਬਾਅਦ ਪੁੱਛਦੇ ਨਹੀਂ। ਜਿਹੜਾ ਆਪਾਂ ਕੱਪੜਾ ਵੇਚਿਆ ਜੀ, ਜਿਨ੍ਹਾਂ ਨੂੰ ਅਸੀਂ ਜਾਣਦੇ, ਜ਼ਿਆਦਾ ਜਾਣਦੇ ਹੁੰਦੇ ਕਸਟਮਰ ਨੂੰ ਜੀ, ਉਹਨਾਂ ਤੋਂ ਜੀ ਫੀਡਬੈਕ ਪੱਕਾ ਲੈਂਦੇ ਹੁੰਦੇ ਜੀ। ਵੈਸੇ ਹਰੇਕ ਕਸਟਮਰ ਨੂੰ ਕਹਿੰਦੇ ਹੁੰਦੇ ਹਾਂ ਕਿ ਸੂਟ ਬਣਾ ਕੇ ਫੀਡਬੈਕ ਜ਼ਰੂਰ ਦਿਆ ਕਰੋ।
ਇਹ ਸਕਿਨ ਕਲਰ ਸੀ ਵੀਰੇ, ਤੇ ਆਹ ਆ ਗਿਆ ਜੀ ਨੇਵੀ ਬਲੂ, ਇਹਦੇ ਵੀ ਬਾਰਡਰ ਆਏ ਆ।
ਆ ਨੇਵੀ ਬਲੂ।
ਆਹ ਦੇਖ ਲਓ ਜੀ, ਪਿਓਰ ਕੈਮਰਿਕ ਦਾ ਖਰਾਬ ਨਹੀਂ ਹੁੰਦਾ,
ਪੂਰਾ ਸਿਰਾ ਚੀਜ਼ ਹੈ ਜੀ।
ਬਹੁਤ ਸੋਹਣੀ ਚੀਜ਼ ਹੈ।
ਧੋ ਤੋਂ ਬਾਅਦ ਇਹ ਵੀ ਸੌਫਟ ਹੋ ਜਾਂਦਾ ਕੱਪੜਾ ਜੀ।
ਇਹ ਦੁਬਾਰੇ ਰੰਗ ਅਸੀਂ ਮੰਗਵਾਏ ਆ, ਲੋਕਾਂ ਨੇ ਮੰਗੇ ਸੀ।
ਇਹ ਦੁਬਾਰੇ ਆਰਡਰ ਪਾਇਆ ਸੀਗਾ ਜੀ ਇਹਨਾਂ ਦਾ ਕਲਰਾਂ ਦਾ, ਫਿਰ ਆਇਆ ਜੀ ਇਹ।
ਆਹ ਦੇਖੋ ਜੀ, ਇਹਦਾ ਬਾਰਡਰ ਵੀ ਦੇਖ ਲਓ ਔਰੇਂਜ ਦਾ,
ਇਹ 'ਚ ਸਮਝ ਲਓ ਜਿਹੜਾ ਕਲਰ ਜੀ ਉਸੇ ਕਲਰ 'ਚ ਬਾਰਡਰ ਆ ਜੀ।
ਬਹੁਤ ਸੋਹਣੀ ਕੈਮਰਿਕਾ ਮੂਹਰੇ ਗਰਮੀ 'ਚ ਪਾਉਣ ਵਾਲੀ ਹੈ ਵੀਰੇ। ਬਾਰਡਰ ਜਿਹਾ ਲੱਗ ਕੇ ਤਾਂ ਇਹ ਪੂਰਾ ਟੋਰੀ ਫੈਟ ਸੂਟ ਬਣਦਾ।
ਬਹੁਤ ਰੇਅਰ ਚੀਜ਼ ਹੈ ਜੀ ਇਹ। ਆਹ ਥੋੜ੍ਹਾ ਮਿਲਿਆ ਸੀ ਕੱਪੜਾ ਆਪਣੇ ਨੂੰ ਜੀ।
ਹਾਂ, ਇਹ ਹੈਗਾ ਜੀ ਮਹਿਰੂਨ ਕਲਰ।
ਇਹ ਆਪਣੇ ਤੋਂ ਪਹਿਲਾਂ ਕੋਈ ਕਟਾ ਕੇ ਹੀ ਲੈ ਗਿਆ, ਮੰਗਾਇਆ ਆਪਾਂ ਸੀਗਾ, ਕੋਈ ਕਟਾ ਕੇ ਲੈ ਗਿਆ ਉੱਥੇ।
ਹਾਂ, ਇਹ ਥੋੜਾ ਰਹਿ ਗਿਆ। ਇਹ ਮਹਿਰੂਨ ਕਲਰ ਹੈ, ਸਿਰਫ 400 ਰੁਪਏ ਦਾ 5 ਮੀਟਰ, ਪੂਰਾ ਪਿਓਰ ਕੈਮਰਿਕ ਦਾ ਡਿਜ਼ਾਈਨਰ ਪੀਸ, ਕੋਈ ਨਹੀਂ ਦੇ ਸਕਦਾ। ਆਹ ਚੱਕੋ ਜੀ।
ਆਹ ਫਰੋਜੀ ਮੈਨੂੰ ਵੀ ਕਲਰ 'ਚ
ਫਰੋਜੀ ਲੋਕਾਂ ਨੇ ਲਿਜਾ ਕੇ ਬਣਾਇਆ ਤੇ ਭੋਰਾ ਵੀ ਦਾ ਰੰਗ ਰੁੰਗ ਨਹੀਂ ਹਿੱਲਿਆ। 400 ਦਾ 5 ਮੀਟਰ ਵੀਰੇ।
ਜਿਹੜੇ ਕੱਪੜਾ ਕੋਈ ਵੀ ਕੋਈ ਕਲਰ ਕੁਲਰ ਹਿਲਦਾ ਜੀ, ਅਸੀਂ ਆਪ ਹੀ ਲਿਆਉਣਾ ਬੰਦ ਕਰ ਦਿੰਦੇ ਉਹਨੂੰ ਜੀ।
ਅਸੀਂ ਕਈ ਵਾਰੀ ਜੇ ਸਾਨੂੰ ਸ਼ੱਕ ਪੈ ਜੇ, ਅਸੀਂ ਆਪ ਧੋ ਕੇ ਵੀ ਦੇਖ ਲੈਂਦੇ ਹਾਂ। ਵੈਸੇ ਤਾਂ ਅਸੀਂ ਗਰੰਟੀ ਵਾਲਾ ਲਿਆਉਂਦੇ ਹਾਂ, ਪਰ ਐਂ ਵੀ ਫਿਰ ਵੀ ਅਸੀਂ ਆਪਦਾ ਜ਼ਰੂਰ ਚੈੱਕ ਕਰਦੇ ਹਾਂ ਵੀ ਐਵੇਂ ਕੋਈ 19 21 ਨਾ ਹੋ ਜੇ। ਆਹ ਦੇਖੋ ਜਿਹਦਾ ਬਲੈਕ ਹੈ, ਇਹ ਬਲੈਕ ਦੇ ਬਾਰਡਰ ਹੈ, ਮਹਿਰੂਨ ਜੇ ਕਲਰ ਦਾ, ਬਹੁਤ ਸੋਹਣੀ ਚੀਜ਼ ਹੈ ਵੀਰੇ। 5 ਮੀਟਰ ਦਾ ਮਿਲੂਗਾ, ਬਾਰਡਰ ਦਾ ਸਾਈਡ ਤੋਂ ਲੈ ਜੀ, ਇਹਦਾ ਪੜਨਾ ਬਹੁਤ ਖੁੱਲ੍ਹਾ ਡੁੱਲ੍ਹਾ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਕੋਈ ਵੀਡੀਓ ਬਣਾਉਣ 'ਚ ਸਾਥੋਂ ਕਮੀ ਰਹਿ ਜਾਂਦੀ ਤਾਂ ਪਲੀਜ਼ ਅਸੀਂ ਸੌਰੀ ਚਾਹੁੰਦੇ ਹਾਂ, ਪਰ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਸੀਂ ਸਾਫ਼ ਸੁਥਰਾ ਕੰਮ ਕਰਦੇ ਹਾਂ ਵਾਹਿਗੁਰੂ ਨੂੰ ਜਾਣ ਕੇ, ਵੀ ਸਾਡੇ ਕਿਸੇ ਚੀਜ਼ 'ਚ ਡਿਫੈਕਟ ਆ ਜੇ ਨਾ, ਅਸੀਂ ਕੋਈ ਬੇਭੁਲੇਖੇ ਨਾ ਵਗ ਜੇ ਦਾ ਪਤਾ ਨਹੀਂ, ਜੇ ਹੋਵੇ ਫਿਰ ਵੀ ਅਸੀਂ ਦੱਸ ਦਿੰਦੇ ਹਾਂ। ਅਸੀਂ
ਜੇ ਸਾਡੇ ਚੈਨਲ ਤੁਸੀਂ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਜ਼ਰੂਰ ਦਬਾ ਲਿਓ, ਕਿਉਂਕਿ ਆਪਾਂ ਇੱਦੋਂ ਵੀ ਨਵੇਂ ਤੋਂ ਨਵੀਆਂ ਚੀਜ਼ਾਂ ਲੈ ਕੇ ਆਉਣੀਆਂ ਆਪਣੇ ਚੈਨਲ 'ਤੇ।
ਆਹ ਕੱਪੜੇ ਸੀ ਜਿਹੜੇ ਅਸੀਂ ਤੁਹਾਨੂੰ ਦਿਖਾਏ ਇੰਨੀ ਵੀਡੀਓ ਨੇ। ਇਸ ਵਾਰ ਆਪਾਂ ਕੱਟ ਪੀਸਾਂ 'ਚ ਕੁੜਤੀਆਂ ਲੈ ਕੇ ਆਏ ਸੀ, ਉਹ ਕੁੜਤੀਆਂ ਸ਼ਾਇਦ ਤੁਹਾਨੂੰ ਕਿਤੇ ਨੇੜੇ ਤੇੜੇ ਨਹੀਂ ਮਿਲਣਗੀਆਂ, ਐਡੀਆਂ ਸੋਹਣੀਆਂ ਕੁੜਤੀਆਂ ਸੀ ਤੇ ਸਾਡੇ ਕੋਲ ਇੱਕ ਵੀ ਨਹੀਂ ਰਹੀ।
ਅਤੇ ਹੁਣ ਆਪਾਂ ਜੀ ਉਹੀ ਕੁੜਤੀਆਂ, ਸਾਵੀਆਂ ਕੁੜਤੀਆਂ ਦੁਬਾਰੇ ਆਰਡਰ ਕੀਤਾ।
ਦੁਬਾਰੇ ਆਰਡਰ ਕੀਤਾ ਉਹਨਾਂ ਨੂੰ, ਉਹ ਕੁੜਤੀਆਂ ਦੇ ਮੈਨੂੰ ਲੱਗਦਾ ਘੱਟੋ ਘੱਟ 50 ਆਰਡਰ ਹੋਰ ਪਏ ਆ, ਵੀ ਲੋਕਾਂ ਨੇ ਇੰਨੀਆਂ ਪਸੰਦ ਕੀਤੀਆਂ ਖੱਦਰ ਦੀਆਂ ਕੁੜਤੀਆਂ। ਸੋ ਆਪ ਸਭ ਨੂੰ ਸਤਿ ਸ੍ਰੀ ਅਕਾਲ।